ਮਹਾਜਨ, ਗੁਰਜੰਟ ਦਾ ਪ੍ਰੈਸ਼ਰ ਤਾਂ ਨਹੀਂ। ਗੁਰਜੰਟ ਕੌਣ ਹੁੰਦਾ? ਗੁਰਜੰਟ ਜਿੱਥੇ ਆਪਦੇ ਘਰੇ ਬੈਠਾ ਤੇ ਮੈਂ ਆਪਦੇ ਘਰੇ ਬੈਠੀ ਹਾਂ। ਗੁਰਜੰਟ ਮੈਨੂੰ ਕੁਝ ਕਹਿਣ ਵਾਲਾ ਕੁਝ ਨਹੀਂ ਹੁੰਦਾ। ਦੂਸਰੀ ਗੱਲ, ਗੁਰਜੰਟ ਸਿੰਘ ਨੇ ਅੱਜ ਤੱਕ ਰੁਪਿੰਦਰ ਹਾਂਡਾ ਬਾਰੇ ਦੋ ਲਫ਼ਜ਼ ਵੀ ਨਹੀਂ ਕਹੇ। ਕੋਈ ਨਾ ਕੋਈ ਕਾਰਨ ਹੋਊਗਾ, ਕੋਈ ਨਾ ਕੋਈ ਕਾਰਨ ਹੋਊਗਾ ਕਿ ਰੁਪਿੰਦਰ ਹਾਂਡਾ ਬਾਰੇ ਗੁਰਜੰਟ ਸਿੰਘ ਨੇ ਅੱਜ ਤੱਕ ਦੋ ਸ਼ਬਦ ਨਹੀਂ ਕਹੇ। ਕੁਛ ਤਾਂ ਵਧੀਆ ਕੀਤਾ ਹੋਊਗਾ। ਸਾਰਿਆਂ ਨੂੰ ਉਹਨੇ ਭੰਡ ਦਿੱਤਾ। ਕੋਈ ਮੇਰੇ ਖਿਆਲ ਫੀਮੇਲ ਸਿੰਗਰ ਨਹੀਂ ਛੱਡੀ ਹੋਣੀ, ਕੋਈ ਵੀ ਮੇਲ ਸਿੰਗਰ ਨਹੀਂ ਛੱਡਿਆ ਹੋਣਾ, ਪਰ ਰੁਪਿੰਦਰ ਹਾਂਡਾ ਬਾਰੇ ਅੱਜ ਤੱਕ ਦੋ ਲਫ਼ਜ਼ ਨਹੀਂ ਬੋਲਿਆ। ਸੋਚਿਓ ਕਾਰਨ ਕੀ ਹੋਊਗਾ। ਪਰ ਮੈਂ ਇੱਕ ਗੱਲ ਜ਼ਰੂਰ ਕਹਿਣਾ ਚਾਹੁੰਦੀ ਹਾਂ, ਕਿਉਂਕਿ ਸਾਰੇ ਉਹਦੇ ਬਾਰੇ ਬੋਲਦੇ ਆ, ਜੋ ਵੀ ਹੈਗਾ ਕਰੀ ਜਾਂਦਾ, ਉਹਦੀ ਆਪਣੀ ਇੱਕ ਸੋਚ ਹੈ, ਜੋ ਵੀ ਹੈਗਾ, ਚਾਹੇ ਉਹਨੂੰ ਪਬਲਿਸਿਟੀ ਸਟੰਟ ਕਹਿ ਲਓ, you know ਕਈ ਲੋਕ ਭੁੱਖੇ ਹੁੰਦੇ ਆ ਪਬਲਿਸਿਟੀ ਦੇ, ਉਹਨੂੰ ਚਾਹੇ ਪਬਲਿਸਿਟੀ ਸਟੰਟ ਕਹਿ ਲਓ, ਚਾਹੇ ਉਹਨੂੰ ਕੁਝ ਵੀ ਕਹਿ ਲਓ, ਪਰ ਮੇਰੇ ਹਿਸਾਬ ਨਾਲ ਉਹ ਚਾਹੇ ਇੱਕ ਲੱਚਰਪੁਣੇ ਨੂੰ ਲੈ ਕੇ ਸਿੰਗਰਾਂ ਦੇ ਪਿੱਛੇ ਪੈ ਗਿਆ। ਲੱਚਰਪੁਣਾ ਕੀ ਹੈ, ਪਹਿਲਾਂ ਤੁਹਾਨੂੰ ਇਹ ਪੁੱਛੋ ਵੀ ਲੱਚਰਪੁਣਾ ਹੈ ਕੀ, ਪਹਿਲਾਂ ਉਹਦੀ ਪਰਿਭਾਸ਼ਾ ਦੇ ਕਿ ਲੱਚਰਪੁਣਾ ਹੈ ਕੀ, ਠੀਕ ਹੈ ਜੀ। ਦੂਸਰੀ ਗੱਲ ਕਿ ਕਿਸੇ ਨੂੰ ਵੀ ਕਹਿਣ ਵਾਲਾ, ਦੇਖੋ ਉਹ ਗੱਲ ਕਰਦਾ ਚੰਗਾ ਨਹੀਂ ਲੱਗਦਾ, ਕੋਈ ਵੀ ਕਿਸੇ ਵੀ ਕਿਸੇ ਵੀ ਸਿੰਗਰ ਦੀ ਭੈਣ ਬਾਰੇ, ਮਾਂ ਬਾਰੇ ਉਹ ਇੱਕ ਦੂਜੇ ਨੂੰ ਤਾਨੇ ਕਸੀ ਜਾਂਦੇ ਆ। ਪਹਿਲੀ ਗੱਲ ਤੇ ਸ਼ੋਭਾ ਨਹੀਂ ਦਿੰਦੀਆਂ ਗੱਲਾਂ। ਦੂਸਰੀ ਗੱਲ, ਕਿਸੇ ਨੂੰ ਵੀ ਕਹਿਣ ਵਾਲਾ ਕੋਈ ਵੀ ਬੰਦਾ ਇੱਕ ਦੂਜੇ ਨੂੰ ਕਹਿਣ ਵਾਲਾ ਕੋਈ ਨਹੀਂ ਹੁੰਦਾ, ਕਿਉਂਕਿ ਹਰ ਇੱਕ ਦੀ ਆਪਣੀ ਪਰਸਨਲ ਸੋਚ ਹੁੰਦੀ ਹੈ, ਆਪਣੀ ਆਪਣੀ ਸੋਚ ਹੁੰਦੀ ਹੈ, ਉਹਦੀ ਆਪਣੀ ਮਰਜ਼ੀ ਹੁੰਦੀ ਹੈ, ਉਹਨੇ ਕੀ ਕਰਨਾ, ਉਹਨੇ ਕੀ ਗਾਉਣਾ, ਉਹਨੇ ਕੀ ਪਾਉਣਾ, ਕਿਵੇਂ ਬੋਲਣਾ, ਇਹ ਸਭ ਆਪਣੀ ਮਰਜ਼ੀ ਹੁੰਦੀ ਹੈ। ਕੋਈ ਕਿਸੇ ਨੂੰ ਨਹੀਂ ਕਹਿ ਸਕਦਾ ਕੋਈ ਤੂੰ ਐਂ ਕਰ, ਤੂੰ ਐਂ ਕਰ। ਕਿਸੇ ਤੇ ਆਪਣੀ ਸੋਚ ਨੂੰ ਨਾ ਥੋਪੋ, ਤੁਸੀਂ ਆਪਣੀ ਸੋਚ ਨੂੰ ਬਣਾਓ, ਉਹਨੂੰ ਪ੍ਰੂਵ ਕਰੋ ਕਿ ਤੁਸੀਂ ਕੀ ਹੋ। ਆਪਣੇ ਕਿਸੇ ਨੂੰ ਟਾਰਗੇਟ ਕਰਕੇ ਆਪਣਾ ਨਾਮ ਕਮਾਉਣਾ ਇਹ ਗਲਤ ਹੈ। ਮੈਨੂੰ ਨਹੀਂ ਪਤਾ ਉਹ ਨਾਮ ਲਈ ਕਰ ਰਿਹਾ, ਕਿਹਦੇ ਲਈ ਕਰ ਰਿਹਾ, ਪਰ ਉਹਦੇ ਕੋਲ ਇੱਕ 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 ਸਪੈਸੀਫਿਕ ਉਹਦੇ ਕੋਲ ਇੱਕ ਰੀਜ਼ਨ ਹੋਣਾ ਚਾਹੀਦਾ ਕੋਈ ਵੀ ਗੱਲ ਬੋਲਣ ਦਾ। ਉਹਦੀਆਂ ਉਹਦੀ ਮਾਂ ਭੈਣ ਨੂੰ ਗਾਲਾਂ ਕੱਢ ਰਿਹਾ, ਉਹ ਉਹਦੀ ਨੂੰ ਕੱਢ ਰਿਹਾ। ਤੁਸੀਂ ਸਾਰੇ ਪੰਜਾਬੀਆਂ ਦਾ ਨਾਮ ਡੁਬੋਈ ਜਾਂਦੇ ਹੋ, ਚਾਹੇ ਤੁਸੀਂ ਚੰਗੇ ਕੰਮ ਲਈ ਕਰ ਰਹੇ ਹੋ ਗੱਲ, ਠੀਕ ਹੈ ਜੀ। ਮੈਨੂੰ ਅੱਜ ਤੱਕ ਉਹਨੇ ਕੁਝ ਨਹੀਂ ਬੋਲਿਆ, ਦੁਬਾਰਾ ਕਹਿ ਰਹੀ ਹਾਂ ਮੈਂ, ਮੈਨੂੰ ਅੱਜ ਤੱਕ ਉਹਨੇ ਕੁਝ ਨਹੀਂ ਕਿਹਾ। ਪਰ ਮੈਂ ਇੱਕ ਗੱਲ ਜ਼ਰੂਰ ਉਸ ਬੰਦੇ ਤੱਕ ਮੈਸੇਜ ਪਹੁੰਚਾਉਂਗੀ ਕਿ ਕਿਸੇ ਵੀ ਕੁੜੀ ਬਾਰੇ ਤੁਸੀਂ ਜਦੋਂ, ਮੇਰੇ ਬਾਰੇ ਅੱਜ ਤੱਕ ਨਹੀਂ ਉਹਨੇ ਬੋਲਿਆ, ਫਿਰ ਮੈਂ ਦੁਬਾਰਾ ਇੱਕ ਵਾਰ ਕਹਿੰਦੀ ਹਾਂ, ਮੇਰੇ ਬਾਰੇ ਅੱਜ ਤੱਕ ਨਹੀਂ ਬੋਲਿਆ, ਪਰ ਤੁਸੀਂ ਕਦੇ ਕਿਸੇ ਕੁੜੀ ਨੂੰ ਅਗਰ ਟਾਰਗੇਟ ਕਰਕੇ ਤੁਸੀਂ ਉਹਨੂੰ ਗਲਤ ਬੋਲ ਰਹੇ ਹੋ, ਤੁਸੀਂ ਉਹਨੂੰ ਗਲਤ ਬੋਲ ਰਹੇ ਹੋ, ਤੁਸੀਂ ਆਪਣੀ ਪਰਵਰਿਸ਼ ਨੂੰ ਵੀ ਸਾਹਮਣੇ ਰੱਖ ਰਹੇ ਹੋ। ਲੋਕਾਂ ਨੇ ਇਹ ਨਹੀਂ ਕਹਿਣਾ ਕਿ ਉਹਨੇ ਗਲਤ ਕੀ ਕੀਤਾ, ਤੁਸੀਂ ਆਪਣੀ ਸੋਚ ਵੀ ਸਾਹਮਣੇ ਲੈ ਕੇ ਆ ਰਹੇ ਹੋ ਕਿ ਤੁਹਾਡੀ ਪਰਵਰਿਸ਼ ਕੀ, ਕਿਉਂਕਿ ਹਰ ਇੱਕ, ਮੈਂ ਹਮੇਸ਼ਾ ਕਹਿੰਦੀ ਹੁੰਦੀ ਹਾਂ ਕਿ ਜਦੋਂ ਵੀ ਕੋਈ ਬੰਦਾ ਬੋਲਦਾ ਤਾਂ ਪਰਿਵਾਰ ਪਿੱਛੇ ਬੋਲਦਾ, ਉਹਦੀ ਪਰਵਰਿਸ਼ ਬੋਲਦੀ ਹੈ। ਤੇ ਤੁਸੀਂ ਆਪਣੇ ਬਾਰੇ ਪ੍ਰੂਵ ਕਰ ਰਹੇ ਹੋ ਕਿ ਤੁਹਾਡੀ ਸੋਚ ਕਿਸ ਤਰ੍ਹਾਂ ਦੀ ਹੈ। ਤੁਸੀਂ ਸੋਚ ਨੂੰ ਸੋਹਣੇ ਤਰੀਕੇ ਨਾਲ ਸੋਹਣੇ ਲਫ਼ਜ਼ਾਂ ਦੇ ਵਿੱਚ ਬੋਲੋ, ਸੋਹਣਾ ਲੱਗਦਾ, ਚੰਗਾ ਲੱਗਦਾ। ਪਰ ਕਿਸੇ ਨੂੰ ਤੁਸੀਂ ਭੰਡੀ ਜਾਂਦੇ ਹੋ ਐਵੇਂ ਫਾਲਤੂ ਕਿਸੇ ਕੁੜੀ ਬਾਰੇ। ਸਾਡੇ ਤਾਂ ਗੁਰੂਆਂ ਨੇ ਵੀ ਨਹੀਂ ਆਖਿਆ ਕਿ ਤੁਸੀਂ ਕੁੜੀ ਨੂੰ ਮੰਦਾ ਆਖੋ, ਠੀਕ ਹੈ ਜੀ। ਸਾਡੇ ਤਾਂ ਗੁਰੂ ਵੀ ਕਦੇ ਮਾੜਾ ਨਹੀਂ ਕਹੇ ਤੁਸੀਂ ਤਾਂ ਫਲਾਣਾ ਉਹ ਆ, ਮਤਲਬ ਮੈਂ ਲਫ਼ਜ਼ ਨਹੀਂ ਬੋਲ ਸਕਦੀ। ਉਹ ਜਿੱਦਾਂ ਦੀ ਗੱਲਾਂ ਦੇਖਦੇ ਆ, ਸੁਣਦੇ ਆ, ਵੀਡੀਓਜ਼ ਮੈਂ ਵੀ ਦੇਖੀਆਂ ਬਹੁਤ, ਜਦੋਂ ਚਰਚਾ ਹੋਇਆ ਵੀ ਹਾਂਜੀ ਤੁਸੀਂ ਬਾਈ ਜੀ ਜਿਹਨੇ ਵੀ ਗੁਰਜੰਟ ਦਾ ਆਕਾਸ਼ ਮਹਾਜਨ ਨੇ ਨਾਮ ਲਿਆ, ਮੈਂ ਤਾਂ ਤਾਂ ਬੋਲ ਪਈ ਆ। ਉਹਦੇ ਬਾਰੇ ਮੈਂ ਤਾਂ ਗੱਲ ਵੀ ਨਹੀਂ ਕਰਨਾ ਚਾਹੁੰਦੀ ਕਿਉਂਕਿ ਮੇਰੇ ਬਾਰੇ ਅੱਜ ਤੱਕ ਉਹ ਕੁਝ ਬੋਲਿਆ ਨਹੀਂ ਗਾ। ਪਰ ਤੁਸੀਂ ਕਿਸੇ ਨੂੰ, ਕੁੜੀ ਨੂੰ, ਸਪੈਸ਼ਲੀ ਕੁੜੀ ਨੂੰ ਨਾ ਮਾੜਾ ਕਹੋ। ਮੁੰਡੇ ਮੰਡਿਆਂ ਦਾ ਕੀ ਹੁੰਦਾ, ਮੁੰਡੇ ਤਾਂ ਇੱਕ ਦੂਜੇ ਨੂੰ ਬੋਲ ਕੇ ਫਿਰ ਉਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਹ ਬਹੁਤ ਸਤਿਕਾਰਯੋਗ ਭੈਣ ਪੰਜਾਬ ਦੀ ਗਾਇਕਾ ਰੁਪਿੰਦਰ ਹਾਂਡਾ ਜੀ, ਉਹਨਾਂ ਨੇ ਇੰਨਾ ਜ਼ਿਕਰ ਕੀਤਾ ਕਿ ਗੁਰਜੰਟ ਸਿੰਘ ਜੋ ਵੀ ਬੋਲਦਾ ਆ ਉਹ ਆਪਣੀ ਪਰਵਰਿਸ਼ ਦਿਖਾਉਂਦਾ ਵੀ ਕਿੱਦਾਂ ਦੀ ਆ। ਚਲੋ ਗੁਰਜੰਟ ਸਿੰਘ ਵੀਰ ਜੀ ਹੁਣਾਂ ਦਾ ਬਾਪੂ ਤਾਂ ਫਿਰ ਮੰਨਿਆ ਵੀ ਥੋੜਾ ਕਰੜਾ ਹੀ ਹੋਣਾ, ਚੰਗੇ ਅਸੂਲ ਸਿਖਾ ਗਿਆ ਉਹਨੂੰ ਵੀ ਚਲੋ ਤੁਹਾਡੀਆਂ ਨਜ਼ਰਾਂ ਦੇ ਵਿੱਚ ਭਾਵੇਂ ਮਾੜੇ ਨੇ, ਪਰ ਭੈਣ ਮੇਰੀਏ ਗੁੱਸਾ ਨਾ ਕਰਿਓ, ਗੱਲ ਸਿਰਫ ਓਨੀ ਕੁ ਆ ਜਿੰਨੀ ਤੁਸੀਂ ਕਹੀ ਆ, ਉਹਦਾ ਹੀ ਉਹੀ ਗੱਲ ਤੁਹਾਡੇ ਤੇ ਲਾ ਕੇ ਕਹਿ ਦਿੰਦੇ ਆ ਫਿਰ ਵੀ ਜੋ ਜ਼ਿਕਰ ਤੁਸੀਂ ਕਰਦੇ ਹੋ ਕਿ ਫਿਰ ਇਸ ਹਿਸਾਬ ਨਾਲ ਤਾਂ ਫਿਰ ਪਰਵਰਿਸ਼ ਇਹ ਹੋ ਗਈ ਕਿ ਪਿਓ ਦਾਦੇ ਤੁਹਾਡੇ ਨਾਨਕੇ ਜਾਂ ਫਿਰ ਦਾਦਾ ਜੀ ਹੋਣੀ ਤੁਹਾਡੇ ਫਾਦਰ ਸਾਹਿਬ ਦੇ ਨਾਨਕੇ ਨਜਾਇਜ਼ ਗੇੜੇ ਮਾਰਦੇ ਹੋਣਗੇ। ਬਸ ਤੁਸੀਂ ਪਰਵਰਿਸ਼ ਦੱਸਤੀ, ਫਿਰ ਜੋ ਗੁਰਜੰਟ ਸਿੰਘ ਦੀ ਪਰਵਰਿਸ਼ ਆ, ਜੋ ਤੁਹਾਡੀ ਪਰਵਰਿਸ਼ ਆ ਤੁਸੀਂ ਦੱਸਤੀ, ਜਾਂ ਫਿਰ ਜਿਹੜੇ ਫਿਰ ਤੁਹਾਡੇ ਹਿਸਾਬ ਨਾਲ ਪਰਵਰਿਸ਼ ਦੇ ਹਿਸਾਬ ਨਾਲ ਐਕਟਿਵਾਵਾਂ ਰੋਕ ਰੋਕ ਕੇ ਰਿਸ਼ਤੇ ਪੱਕੇ ਹੁੰਦੇ ਹੋਣਗੇ। ਫਿਰ ਮੁੰਡੇ ਨਜਾਇਜ਼ ਹੀ ਪਿੰਡ ਦੀਆਂ ਫਿਰਨੀਆਂ ਤੇ ਐਕਟਿਵਾ ਰੋਕਣਗੇ ਕੁੜੀਆਂ ਦੀ, ਫਿਰ ਜ਼ਿਕਰ ਕਰਨਗੇ। ਇਹੀ ਚੀਜ਼ ਤੁਹਾਡਾ ਮੈਨੂੰ ਪਤਾ ਨਹੀਂ, ਪਰ ਪੰਜਾਬ ਦੀ ਪੀੜ੍ਹੀ ਸੱਚੀ 'ਚ ਇਹ ਨਹੀਂ ਚਾਹੁੰਦੀ। ਇੱਕ ਪੜ੍ਹਿਆ ਲਿਖਿਆ ਜਵਾਨ ਪੰਜਾਬ ਦਾ ਬਿਲਕੁਲ ਇੰਨੀ ਗੱਲ ਨਹੀਂ ਚਾਹੁੰਦਾ ਕਿ ਇਹ ਗੱਲ ਹੋਵੇ। ਸਮਝਦਾਰ ਕੋਈ ਵੀ ਸਮਝਦਾਰ ਬੰਦਾ ਆ, ਕਿਸੇ ਵੀ ਵਰਗ ਦਾ ਹੋਵੇ, ਕਿਸੇ ਵੀ ਧਰਮ ਨੂੰ ਬਿਲੋਂਗ ਕਰਦਾ ਹੋਵੇ, ਕਿਸੇ ਵੀ ਸੁਸਾਇਟੀ ਦਾ ਹੋਵੇ, ਇਹ ਚੀਜ਼ ਬਿਲਕੁਲ ਨਹੀਂ ਚਾਹੂਗਾ। ਭੈਣ ਮੇਰੀ ਜੇ ਗੁੱਸਾ ਲੱਗੇ ਤਾਂ ਛੋਟਾ ਵੀਰ ਸਮਝ ਕੇ ਮਾਫ ਕਰ ਦਿਓ। ਬਾਕੀ ਗੁਰਜੰਟ ਸਿੰਘ ਵੀਰ ਜੀ ਜੋ ਕਰ ਰਹੇ ਨੇ, ਅਸੀਂ ਯੂਥ ਹਾਂ, ਅਸੀਂ ਆਪਣੇ ਆਪ ਨੂੰ ਸੱਚੀ ਬਦਲਿਆ। ਗੱਲਾਂ ਸੁਣ ਕੇ ਸਾਡੇ ਜੋ ਸਿਧਾਂਤ ਨੇ ਪੰਜਾਬ ਦੇ, ਪੰਜਾਬੀਆਂ ਦੇ, ਅਸੀਂ ਸਿਧਾਂਤ ਹੁਣ ਸੱਚੀ ਸਾਡੀਆਂ ਨਜ਼ਰਾਂ ਦੇ ਮੂਹਰੇ ਆਏ ਨੇ। ਅਸੀਂ ਆਪਣੇ ਆਪ ਨੂੰ ਚੇਂਜ ਕੀਤਾ ਆ, ਜੋ ਮਰਜ਼ੀ ਹੋ ਜਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।